ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕੰਵਰ ਸਿੰਘ ਬੇਦੀ। ਸਿਆਸਤ ਵਿੱਚ ਦੋ ਅਹਿਮ ਝਟਕਿਆਂ ਦਾ ਜ਼ਿਕਰ ਕਰਾਂਗੇ। ਇੱਕ ਝਟਕਾ ਆਮ ਆਦਮੀ ਪਾਰਟੀ ਨੂੰ ਲੱਗਾ ਹੈ ਤੇ ਇੱਕ ਝਟਕਾ ਪੰਜਾਬ ਦੀ ਸਿਆਸਤ ਦੇ ਵਿੱਚ ਉਸ ਧਿਰ ਨੂੰ ਲੱਗਾ ਹੈ ਜੋ ਪਹਿਲਾਂ ਹੀ ਇੱਕ ਵੱਡੇ ਰਫੜ ਦੇ ਵਿੱਚੋਂ ਲੰਘ ਰਹੀ ਹੈ। ਦੋ ਧਿਰਾਂ ਦੇ ਦਰਮਿਆਨ ਇੱਕ ਵੱਡਾ ਰਫੜ ਚੱਲ ਰਿਹਾ ਹੈ, ਤਾਂ ਉਸ ਸਮੇਂ ਪੰਜਾਬ ਦੀ ਸਿਆਸਤ ਦੇ ਵਿੱਚ ਆਮ ਆਦਮੀ ਪਾਰਟੀ ਵੱਡਾ ਦਾਅ ਪੇਚ ਖੇਡ ਰਹੀ ਹੈ ਤੇ ਇਹ ਦਾਅ ਪੇਚ ਉਸ ਸਮੇਂ ਖੇਡਿਆ ਜਾ ਰਿਹਾ ਜਦੋਂ ਆਜ਼ਾਦੀ ਦਾ ਮਹਾ ਉਤਸਵ ਨੂੰ ਲੈ ਕੇ ਤਿਆਰੀ ਕੀਤੀ ਜਾ ਰਹੀ ਹੈ, ਜਦੋਂ ਪੰਜਾਬ ਸਰਕਾਰ ਨੇ ਕੈਬਨਿਟ ਦੀ ਬੈਠਕ ਸੱਦੀ ਹੈ ਤੇ ਇਸ ਦੇ ਨਾਲ ਹੀ ਪੰਜਾਬ ਸਰਕਾਰ ਆਉਣ ਵਾਲੇ ਕੁਝ ਦਿਨਾਂ ਵਿੱਚ ਵਿਧਾਨ ਸਭਾ ਦਾ ਸੈਸ਼ਨ ਸੱਦਣ ਜਾ ਰਹੀ ਹੈ, ਜੋ ਹੰਗਾਮੇ ਭਰਪੂਰ ਰਹਿ ਸਕਦਾ ਹੈ। ਇਸ ਦੇ ਨਾਲ ਹੀ ਅਜਿਹੀ ਖਬਰ ਦਾ ਵੀ ਜ਼ਿਕਰ ਕਰਾਂਗੇ ਜਿਸ ਦੇ ਵਿੱਚ ਸਿਆਸੀ ਏਜੰਡੇ ਪੂਰੇ ਕਰਨ ਲਈ ਸਰਕਾਰਾਂ ਕਿੱਥੋਂ ਤੱਕ ਜਾਂਦੀਆਂ ਤੇ ਹਰਿਆਣਾ ਸਰਕਾਰ ਦਾ ਇੱਕ ਕਦਮ ਕਿਸ ਤਰ੍ਹਾਂ ਦਾ ਹੈ, ਜਿਸ ਦੀ ਨਿੰਦਾ ਇਸ ਕਰਕੇ ਹੋ ਰਹੀ ਹੈ ਕਿ ਕੁਝ ਅਜਿਹੇ ਸਿੱਖ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਉਹ ਪਰੋਲ ਨੂੰ ਵੀ ਤਰਸਦੇ ਹੈ, ਉਹ ਘਰਾਂ ਨੂੰ ਵੀ ਤਰਸਦੇ ਹੈ। ਤੇ ਦੂਜੇ ਪਾਸੇ ਅਜਿਹਾ ਬਾਬਾ ਰਾਮ ਰਹੀਮ ਜੋ ਪੰਜਾਬ ਦੀ ਸਿਆਸਤ ਦੇ ਵਿੱਚ ਭਖਦਾ ਅਜਿਹਾ ਮੁੱਦਾ ਹੈ, ਜਿਸ ਦੇ ਨਾਲ ਅਜਿਹੀਆਂ ਬਹੁਤ ਸਾਰੀਆਂ ਖਬਰਾਂ ਦਿਖਾਈ ਦੇ ਰਹੀਆਂ ਕਿ ਸਰਕਾਰਾਂ ਕਿੱਥੇ ਫੇਲ ਹੋ ਗਈਆਂ, ਸਰਕਾਰਾਂ ਨੇ ਰਾਮ ਰਹੀਮ ਨੂੰ ਕਿੱਥੇ ਵੱਡੀ ਰਾਹਤ ਦੇ ਦਿੱਤੀ, ਜਾਂ ਕਹਿਣਾ ਪਏਗਾ ਕਿ ਡੇਰਿਆਂ ਉੱਤੇ ਕਿੰਨਾ ਕੁ ਨਿਰਭਰ ਹੁੰਦੀਆਂ ਸਰਕਾਰਾਂ, ਕਿਉਂਕਿ ਡੇਰਾ ਵੋਟ ਇੱਕ ਵੱਡਾ ਫੈਕਟਰ ਬਣ ਚੁੱਕੀ ਹੈ ਪੰਜਾਬ ਜਾਂ ਹਰਿਆਣਾ ਦੀ ਸਿਆਸਤ ਦੇ ਵਿੱਚ। ਕਹਿਣਾ ਪਏਗਾ ਕਿ ਦੇਸ਼ ਭਰ ਦੇ ਵਿੱਚ ਅਜਿਹੇ ਡੇਰੇ ਦਿਖਾਈ ਦੇ ਰਹੇ ਹੈ ਜੋ ਵੱਡਾ ਵੋਟ ਬੈਂਕ ਸਾਂਭੀ ਬੈਠੇ ਅਤੇ ਸਰਕਾਰਾਂ ਆਪਣੇ ਹਿਸਾਬ ਦੇ ਨਾਲ ਇਹਨਾਂ ਬਾਬਿਆਂ ਨੂੰ ਕਿਸ ਤਰ੍ਹਾਂ ਰਾਹਤ ਦਿੰਦੀਆਂ, ਚਾਹੇ ਇਹਨਾਂ ਦੇ ਜੁਰਮ ਜਾਂ ਅਜਿਹੇ ਅਪਰਾਧ ਜੋ ਵੱਡੇ ਤੋਂ ਵੱਡੇ ਹੁੰਦੇ ਆ, ਉਹ ਕਿਸ ਤਰ੍ਹਾਂ ਸਰਕਾਰਾਂ ਤੋਂ ਰਾਹਤ ਲੈ ਜਾਂਦੇ ਆ, ਜਾਂ ਸਰਕਾਰਾਂ ਹੀ ਆਪਣਾ ਵੋਟ ਰਾਜਨੀਤੀ ਵਾਲਾ ਏਜੰਡਾ ਰੱਖ ਕੇ ਬਾਬਿਆਂ ਨੂੰ ਕਿਸ ਤਰ੍ਹਾਂ ਰਾਹਤ ਦੇ ਦਿੰਦੀ ਹੈ। ਤਾਂ ਸਭ ਤੋਂ ਪਹਿਲਾਂ ਅਰਵਿੰਦ ਕੇਜਰੀਵਾਲ ਦਾ ਜ਼ਿਕਰ ਕਰਾਂਗੇ। ਦੋ ਪਟੀਸ਼ਨਾਂ ਦੇ ਉੱਤੇ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਈ ਹੈ। ਇੱਕ ਪਟੀਸ਼ਨ ਸੀਬੀਆਈ ਨਾਲ ਸੰਬੰਧਿਤ ਸੀ ਤੇ ਸੀਬੀਆਈ ਨੂੰ ਕੋਰਟ ਨੇ ਨੋਟਿਸ ਵੀ ਕੀਤਾ ਹੈ। 22-23 ਅਗਸਤ ਨੂੰ ਫਿਰ ਸੁਣਵਾਈ ਹੋਏਗੀ। ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਲਗਾਤਾਰ ਜ਼ਮਾਨਤ ਲੈਣਾ ਚਾਹੁੰਦੇ ਆ, ਪਰੰਤੂ ਜਿਸ ਤਰ੍ਹਾਂ ਦਿੱਲੀ ਹਾਈ ਕੋਰਟ ਨੇ ਜਿਸ ਤਰ੍ਹਾਂ ਇੱਕ ਵੱਡੀ ਰਾਹਤ ਅਰਵਿੰਦ ਕੇਜਰੀਵਾਲ ਨੂੰ ਦਿੱਤੀ ਸੀ, ਤਾਂ ਉਸ ਨੂੰ ਚੁਣੌਤੀ ਦਿੱਤੀ ਗਈ ਸੁਪਰੀਮ ਕੋਰਟ ਦੇ ਵਿੱਚ। ਆਖਰ ਉੱਥੇ ਜਾ ਕੇ ਅਜਿਹਾ ਪੇਚ ਫਸਿਆ ਕਿ ਹੁਣ ਸੁਪਰੀਮ ਕੋਰਟ ਤੋਂ ਅਰਵਿੰਦ ਕੇਜਰੀਵਾਲ ਲਈ ਰਾਹਤ ਲੈਣੀ ਬਹੁਤ ਔਖੀ ਦਿਖਾਈ ਦੇ ਰਹੀ ਹੈ। ਇਸ ਦੇ ਨਾਲ ਹੀ ਸੀਬੀਆਈ ਨੇ ਜਦੋਂ ਵੇਖਿਆ ਕਿ ਸ਼ਰਾਬ ਘੁਟਾਲੇ ਦੇ ਮਾਮਲੇ ਦੇ ਵਿੱਚ ਅਰਵਿੰਦ ਕੇਜਰੀਵਾਲ ਨੂੰ ਵੱਡੀ ਰਾਹਤ ਮਿਲ ਸਕਦੀ ਹੈ, ਤਾਂ ਫਿਰ ਸੀਬੀਆਈ ਆਪਣੀ ਚਾਲ ਚੱਲਦੀ ਹੈ ਤੇ ਅਰਵਿੰਦ ਕੇਜਰੀਵਾਲ ਦੀ ਗ੍ਰਿਫਤਾਰੀ ਕਰਕੇ ਲੈ ਜਾਂਦੀ ਹੈ। ਅਜਿਹੇ ਦੋ ਮਾਮਲਿਆਂ ਦੇ ਵਿੱਚ ਪਟੀਸ਼ਨ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਅਧੀਨ ਸੀ, ਤਾਂ ਅੱਜ ਸੁਪਰੀਮ ਕੋਰਟ ਨੇ ਨਾ ਤਾਂ ਅਰਵਿੰਦ ਕੇਜਰੀਵਾਲ ਨੂੰ ਰਾਹਤ ਦਿੱਤੀ ਹੈ ਤੇ ਦੂਸਰੇ ਪਾਸੇ ਸੀਬੀਆਈ ਨੂੰ ਨੋਟਿਸ ਦੇ ਕੇ ਜਿਹੜੀ ਗ੍ਰਿਫਤਾਰੀ ਅਰਵਿੰਦ ਕੇਜਰੀਵਾਲ ਦੀ ਕੀਤੀ ਗਈ ਹੈ, ਉਸ ਨੂੰ ਚੁਣੌਤੀ ਅਰਵਿੰਦ ਕੇਜਰੀਵਾਲ ਨੇ ਕੋਰਟ ਦੇ ਵਿੱਚ ਦਿੱਤੀ ਸੀ, ਜਿਸ ਦੇ ਉੱਤੇ ਸੀਬੀਆਈ ਨੂੰ ਹੁਣ ਜਵਾਬ ਦਾਖਲ ਕਰਨਾ ਹੋਏਗਾ। ਇਸ ਦੇ ਨਾਲ ਹੀ ਪੰਜਾਬ ਦੀ ਸਿਆਸਤ ਦੇ ਵਿੱਚ ਉਹ ਝਟਕਾ ਜਿਹੜਾ ਅਕਾਲੀ ਦਲ ਨੂੰ ਦਿੱਤਾ ਗਿਆ, ਬੇਸ਼ੱਕ ਅਕਾਲੀ ਦਲ ਬਹੁਤ ਸਾਰੀਆਂ ਸਫਾਈਆਂ ਦੇ ਰਿਹਾ ਹੈ ਜਾਂ ਉਸ ਝਟਕੇ ਨੂੰ ਮਹਿਸੂਸ ਨਹੀਂ ਕਰਦਾ, ਕਿਉਂਕਿ ਅਕਾਲੀ ਦਲ ਦੇ ਦਰਮਿਆਨ ਜਿਹੜਾ ਰਫੜ ਉਹਨਾਂ ਦੋ ਧਿਰਾਂ ਦੇ ਵਿੱਚ ਦਿਖਾਈ ਦੇ ਰਿਹਾ ਹੈ, ਤਾਂ ਅਕਾਲੀ ਦਲ ਵੱਡੇ ਵਿਵਾਦ ਦੇ ਵਿੱਚ ਹੈ ਤੇ ਇਸ ਵਿਵਾਦ ਦੇ ਵਿੱਚ ਜਿਹੜੇ ਬੁਲਾਰੇ ਨੇ ਉਹ ਇਹ ਤਰਕ ਦਿੰਦੇ ਨੇ ਕਿ ਸਿਆਸਤ ਦੇ ਵਿੱਚ ਬਹੁਤ ਸਾਰੇ ਵਿਅਕਤੀ ਇੱਧਰ ਉੱਧਰ ਹੁੰਦੇ ਵਿਖਾਈ ਦਿੰਦੇ ਅਤੇ ਡਾਕਟਰ ਸੁੱਖੀ ਨੇ ਜਿਸ ਤਰ੍ਹਾਂ ਮਹਿਸੂਸ ਕੀਤਾ ਉਸ ਤਰ੍ਹਾਂ ਆਮ ਆਦਮੀ ਪਾਰਟੀ ਦੇ ਵਿੱਚ ਚਲੇ ਗਏ। ਬੇਸ਼ੱਕ ਇਸ ਦੇ ਨਾਲ ਬਹੁਤ ਸਾਰੇ ਪੱਖ ਵੀ ਦਿਖਾਈ ਦਿੰਦੇ ਆ ਕਿ ਕਈ ਵਾਰ ਸਰਕਾਰਾਂ ਦਾ ਦਬਾਅ ਹੁੰਦਾ ਹੈ, ਕਈ ਵਾਰ ਸਿਆਸਤ ਦੇ ਵਿੱਚ ਹੱਥ ਲਿਬੜੇ ਹੁੰਦੇ ਆ, ਤਾਂ ਸਰਕਾਰਾਂ ਆਪਣੇ ਦਬਾਅ ਦੇ ਨਾਲ ਬਹੁਤ ਸਾਰੇ ਸਿਆਸੀ ਬੰਦਿਆਂ ਨੂੰ ਆਪਣੇ ਵੱਲ ਖਿੱਚ ਲੈਂਦੀਆਂ। ਪਰੰਤੂ ਡਾਕਟਰ ਸੁੱਖੀ ਦੇ ਕਿਰਦਾਰ ਦੀ ਸਿਫਤ ਖੁਦ ਪੰਜਾਬ ਦੇ ਮੁੱਖ ਮੰਤਰੀ ਵੀ ਕਰਦੇ ਨਜ਼ਰ ਆਏ ਹੈ। ਜਦੋਂ ਅਜਿਹੀ ਸਿਫਤ ਪੰਜਾਬ ਦੇ ਮੁੱਖ ਮੰਤਰੀ ਕਰਦੇ ਹੋਣ ਤਾਂ ਸੁਭਾਵਿਕ ਸੀ ਕਿ ਅਕਾਲੀ ਦਲ ਵੀ ਉਸ ਵਿੱਚ ਆਪਣੀ ਛਲਾਂਗ ਲਗਾਉਂਦਾ ਤੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਡਾਕਟਰ ਸੁੱਖੀ ਵਰਗੇ ਬੰਦਿਆਂ ਦੀ ਚੋਣ ਅਕਾਲੀ ਦਲ ਵੀ ਕਰਦਾ ਰਿਹਾ ਹੈ, ਜਿਸ ਦੀਆਂ ਸਿਫਤਾਂ ਦੇ ਪੁੱਲ ਪੰਜਾਬ ਦੇ ਮੁੱਖ ਮੰਤਰੀ ਵੀ ਬੰਨ੍ਹਦੇ ਨਜ਼ਰ ਆਏ ਆ। ਬੇਸ਼ੱਕ ਡਾਕਟਰ ਸੁੱਖੀ ਦਾ ਆਮ ਆਦਮੀ ਪਾਰਟੀ ਵਿੱਚ ਜਾਣ ਦਾ ਕੋਈ ਵੀ ਕਾਰਨ ਰਿਹਾ ਹੋਵੇ, ਪਰੰਤੂ ਜਿਸ ਤਰ੍ਹਾਂ ਡਾਕਟਰ ਸੁੱਖੀ ਆਖਦੇ ਆ ਕਿ ਉਹ ਲਗਾਤਾਰ ਦੋ ਵਾਰ ਬੰਗਾ ਤੋਂ ਅਕਾਲੀ ਦਲ ਦੇ ਵਿਧਾਇਕ ਬਣੇ ਹੈ, ਪਰੰਤੂ ਜਿਸ ਤਰ੍ਹਾਂ ਹਲਕੇ ਦੀ ਨੁਮਾਇੰਦਗੀ ਕਰਨੀ ਹੁੰਦੀ ਹੈ, ਜਿਸ ਤਰ੍ਹਾਂ ਹਲਕੇ ਦੇ ਲੋਕਾਂ ਦੇ ਬਹੁਤ ਸਾਰੇ ਕੰਮਕਾਜ ਸਰਕਾਰ ਨਾਲ ਜੁੜੇ ਹੁੰਦੇ ਆ, ਪਰੰਤੂ ਲੰਮੇ ਸਮੇਂ ਤੋਂ ਉਹ ਬੇਸ਼ੱਕ ਚੁਣਦੇ ਆ ਰਹੇ ਜਾਂ ਉਹਨਾਂ ਨੂੰ ਚੁਣਿਆ ਗਿਆ, ਪਰੰਤੂ ਜਿਸ ਤਰ੍ਹਾਂ ਦੀਆਂ ਸੇਵਾਵਾਂ, ਜਿਸ ਤਰ੍ਹਾਂ ਦੀ ਨੁਮਾਇੰਦਗੀ ਉਹ ਆਪਣੇ ਹਲਕੇ ਲਈ ਕਰਨਾ ਚਾਹ ਰਹੇ ਸੀ, ਉਹ ਨਹੀਂ ਕਰ ਪਾਏ, ਤਾਂ ਆਖਰ ਉਹਨਾਂ ਨੂੰ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣਾ ਪਿਆ ਤਾਂ ਕਿ ਉਹ ਆਪਣੇ ਹਲਕੇ ਦਾ ਵਿਕਾਸ ਕਰਵਾ ਸਕਣ, ਆਪਣੇ ਹਲਕੇ ਦੀ ਨੁਹਾਰ ਨੂੰ ਬਦਲ ਸਕਣ, ਕਿਉਂਕਿ ਬੰਗਾ ਨਵਾਂ ਸ਼ਹਿਰ ਉਹ ਇਲਾਕਾ ਹੈ ਜੋ ਸ਼ਹੀਦ ਭਗਤ ਸਿੰਘ ਦੇ ਨਾਮ ਨਾਲ ਜਾਂ ਉਸ ਭੂਮੀ ਦੇ ਨਾਲ ਜਾਣਿਆ ਜਾਂਦਾ ਹੈ ਜਿਨ੍ਹਾਂ ਦੀ ਦੇਸ਼ ਦੀ ਆਜ਼ਾਦੀ ਦੇ ਵਿੱਚ ਵੱਡੀ ਭੂਮਿਕਾ ਰਹੀ ਹੈ। ਖੈਰ, ਜਿਵੇਂ ਹੀ ਡਾਕਟਰ ਸੁੱਖੀ ਦੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਮੂਲੀਅਤ ਹੋਈ ਹੈ ਤੇ ਮਸਲਾ ਉੱਠਿਆ ਬੇਭਰੋਸਗੀ ਦਾ ਕਿ ਸੁਖਬੀਰ ਸਿੰਘ ਬਾਦਲ ਵਿੱਚ ਬੇਭਰੋਸਗੀ ਕਾਰਨ ਡਾਕਟਰ ਸੁੱਖੀ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋ ਗਿਆ ਹੈ। ਅਜਿਹਾ ਕਹਿਣਾ ਹੈ ਅਕਾਲੀ ਦਲ ਸੁਧਾਰ ਲਹਿਰ ਦੇ ਕਨਵੀਨਰ ਗੁਰਪ੍ਰਤਾਪ ਸਿੰਘ ਵਡਾਲਾ ਦਾ ਕਿ ਲਗਾਤਾਰ ਜਿਸ ਤਰ੍ਹਾਂ ਅਕਾਲੀ ਦਲ ਸੁਖਬੀਰ ਬਾਦਲ ਨੂੰ ਬਚਾਉਣਾ ਚਾਹੁੰਦਾ ਹੈ, ਉਹਨਾਂ ਦੀ ਪ੍ਰਧਾਨਗੀ ਨੂੰ ਬਚਾਉਣਾ ਚਾਹੁੰਦਾ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਕਰਕੇ ਹੀ ਅਕਾਲੀ ਦਲ ਦੇ ਵਿੱਚ ਇੱਕ ਵੱਡਾ ਰਫੜ ਦਿਖਾਈ ਦਿੱਤਾ। ਸੁਖਬੀਰ ਸਿੰਘ ਬਾਦਲ ਦੀ ਅਗਵਾਈ ਵਿੱਚ ਅਕਾਲੀ ਦਲ ਸੁਰੱਖਿਅਤ ਨਹੀਂ ਹੈ। ਜਿਸ ਤਰ੍ਹਾਂ ਪਾਰਟੀ ਦੀ ਦਸ਼ਾ ਜਾਂ ਪਾਰਟੀ ਦਿਸ਼ਾਹੀਣ ਹੋਈ ਹੈ, ਉਸ ਨੂੰ ਲੈ ਕੇ ਵੱਡੇ ਸਵਾਲ ਅਕਾਲੀ ਦਲ ਤੋਂ ਹੀ ਵੱਖ ਹੋਈ ਧਿਰ ਖੜ੍ਹੇ ਕਰ ਰਹੀ ਹੈ ਤੇ ਇਹ ਮਾਮਲਾ ਰਫੜ ਦਾ ਸ਼੍ਰੀ ਅਕਾਲ ਤਖਤ ਸਾਹਿਬ ਤੱਕ ਪੁੱਜ ਚੁੱਕਾ ਹੈ। ਆਉਣ ਵਾਲੇ ਕੁਝ ਦਿਨਾਂ ਵਿੱਚ 30 ਅਗਸਤ ਨੂੰ ਪੰਜ ਸਿੰਘ ਸਭਾ ਨੇ ਬੈਠਕ ਸੱਦੀ ਹੈ। ਸੁਭਾਵਕ ਹੈ ਕਿ ਦੋਨਾਂ ਧਿਰਾਂ ਨੂੰ ਸੱਦਿਆ ਜਾਏਗਾ, ਧਾਰਮਿਕ ਸਜ਼ਾ ਲਵਾਈ ਜਾਏਗੀ। ਵੇਖਣਾ ਹੋਏਗਾ ਕਿ ਸੰਗਤ ਜਾਂ ਧਾਰਮਿਕ ਪੱਖ ਤੋਂ ਕਿਸ ਤਰ੍ਹਾਂ ਸੁਰਖਰੂ ਹੋ ਕੇ ਨਿਕਲਦੇ ਆ ਸੁਖਬੀਰ ਸਿੰਘ ਬਾਦਲ। ਬਹੁਤ ਸਾਰੀਆਂ ਚਰਚਾਵਾਂ ਇਸ ਸੰਦਰਭ ਦੇ ਵਿੱਚ ਵੀ ਦਿਖਾਈ ਦਿੰਦੀਆਂ ਕਿ ਪ੍ਰੈਜ਼ੀਡੀਅਮ ਅਕਾਲੀ ਦਲ ਦੇ ਵਿੱਚ ਬਣਾਈ ਜਾ ਸਕਦੀ ਹੈ, ਕੋਰ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ, ਵਰਕਿੰਗ ਕਮੇਟੀ ਦਾ ਗਠਨ ਕਰ ਦਿੱਤਾ ਗਿਆ ਹੈ, ਪਾਰਲੀਮਾਨੀ ਬੋਰਡ ਬਣਾ ਦਿੱਤਾ ਗਿਆ ਹੈ। ਤਾਂ ਸੁਭਾਵਕ ਹੈ ਕਿ ਅਕਾਲੀ ਦਲ ਨੇ ਸੰਕੇਤ ਦੇ ਦਿੱਤੇ ਹੈ, ਸੁਖਬੀਰ ਸਿੰਘ ਬਾਦਲ ਇਸੇ ਤਰ੍ਹਾਂ ਅੱਗੇ ਵੱਧਦੇ ਰਹਿਣਗੇ, ਉਹ ਪ੍ਰਧਾਨਗੀ ਨਹੀਂ ਛੱਡਣਗੇ। ਤਾਂ ਆਉਣ ਵਾਲੇ ਕੁਝ ਦਿਨਾਂ ਵਿੱਚ ਇਹ ਮਾਮਲਾ ਹੋਰ ਵੀ ਤਿੱਖਾ ਹੋ ਸਕਦਾ ਹੈ। ਫਿਲਹਾਲ Dr.sukhi ਦੀ ਗੱਲ ਕਰ ਲਈਏ, ਵਿਧਾਨ ਸਭਾ ਦੇ ਵਿੱਚ ਅਕਾਲੀ ਦਲ ਦੀ ਨੁਮਾਇੰਦਗੀ ਕਰਦੇ ਆ ਰਹੇ ਸਨ। ਮਨਪ੍ਰੀਤ Ayali ਪਹਿਲਾਂ ਹੀ ਹੱਥ ਖੜ੍ਹੇ ਕਰਕੇ ਇਹ ਗੱਲ ਕਹਿ ਚੁੱਕਿਆ ਕਿ ਜਦ ਤੱਕ ਝੁੰਦਾ ਕਮੇਟੀ ਦੀ ਰਿਪੋਰਟ ਅਕਾਲੀ ਦਲ ਵਿੱਚ ਲਾਗੂ ਨਹੀਂ ਹੁੰਦੀ ਤਾਂ ਉਹ ਸਾਰੇ ਪੱਖਾਂ ਤੋਂ ਬਾਹਰ ਰਹਿਣਗੇ। ਉਹਨਾਂ ਦੀ ਚੁੱਪ ਬਹੁਤ ਸਾਰੇ ਸਵਾਲ ਖੜ੍ਹੇ ਕਰ ਰਹੀ ਹੈ। ਨਾ ਤਾਂ ਉਹ ਅਕਾਲੀ ਦਲ ਦੇ ਪੱਖ ਤੋਂ ਵਿਖਾਈ ਦਿੰਦੇ ਹੈ ਤੇ ਨਾ ਹੀ ਉਹ ਅਕਾਲੀ ਦਲ ਦੀ ਉਸ ਧਿਰ ਦੇ ਨਾਲ ਜਾਣਾ ਚਾਹੁੰਦੇ ਆ ਜੋ ਅਕਾਲੀ ਦਲ ਤੋਂ ਵੱਖ ਹੋ ਚੁੱਕੀ ਹੈ। ਅਕਾਲੀ ਦਲ ਨੇ ਬਹੁਤ ਸਾਰੇ ਆਗੂਆਂ ਨੂੰ ਬਾਹਰ ਦਾ ਰਸਤਾ ਵਿਖਾ ਦਿੱਤਾ ਹੈ। ਤਾਂ ਕਹਿਣਾ ਪਏਗਾ ਕਿ ਤਮਾਮ ਮੁੱਦੇ Dr.sukhi ਦੇ ਨਾਲ ਇਸ ਕਰਕੇ ਜੁੜਦੇ ਜਾ ਰਹੇ ਕਿ ਪੰਜਾਬ ਸਰਕਾਰ ਨੇ ਸੈਸ਼ਨ ਸੱਦ ਲਿਆ। ਅਗਲੇ ਮਹੀਨੇ ਦੇ ਪਹਿਲੇ ਹਫਤੇ 2 ਤੋਂ 4 ਸਤੰਬਰ ਤੱਕ ਇਹ ਵਿਧਾਨ ਸਭਾ ਦਾ ਸੈਸ਼ਨ ਸੱਦਿਆ ਗਿਆ ਹੈ। ਤਾਂ ਵੇਖਣਾ ਹੋਏਗਾ ਕਿ ਅਕਾਲੀ ਦਲ ਦੀ ਕਿਸ ਤਰ੍ਹਾਂ ਦੀ ਭੂਮਿਕਾ ਰਹਿ ਸਕਦੀ ਹੈ। ਅਕਾਲੀ ਦਲ ਦੇ ਕੁਝ ਜਿਹੜੇ 2 ਦੇ ਕਰੀਬ ਵਿਧਾਇਕ ਰਹਿ ਗਏ ਨੇ, ਉਹਨਾਂ ਨੂੰ ਕਿੰਨਾ ਕੁ ਟਾਈਮ ਮਿਲਦਾ ਹੈ। ਤਾਂ ਇੱਥੇ ਇਹ ਵੀ ਸਵਾਲ ਖੜ੍ਹਾ ਹੁੰਦਾ ਕਿ Manpreetsinghayali ਸਮੇਂ-ਸਮੇਂ ਤੇ ਕੁਝ ਬੋਲਦੇ ਆ ਜਾਂ Dr.sukhi ਆਪਣੇ ਤਰਕ ਅਕਾਲੀ ਦਲ ਦੇ ਪੱਖ ਤੋਂ ਕੁਝ ਮੁੱਦਿਆਂ ਦੇ ਆਧਾਰਿਤ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰਦੇ ਰਹੇ ਆ। ਪਰੰਤੂ ਹੁਣ ਮਸਲਾ ਤਾਂ Ganievekaur ਮਜੀਠੀਆ ਤੇ ਆ ਕੇ ਖੜ੍ਹ ਗਿਆ ਕਿ Ganievekaur ਮਜੀਠੀਆ ਬਹੁਤ ਘੱਟ ਵਿਧਾਨ ਸਭਾ ਸੈਸ਼ਨ ਦੇ ਵਿੱਚ ਬੋਲਦੇ ਆ, ਉਹਨਾਂ ਦੀ ਗੈਰ ਹਾਜ਼ਰੀ ਵੀ ਰੜਕਦੀ ਹੈ, ਪਰੰਤੂ ਪੰਜਾਬ ਦੇ ਨਾਲ ਬਹੁਤ ਸਾਰੇ ਤਮਾਮ ਮੁੱਦੇ ਨੇ। ਤਾਂ ਆਖਰ Ganievekaur ਮਜੀਠੀਆ ਦੀ ਕੀ ਭੂਮਿਕਾ ਰਹੇਗੀ, ਕਿਉਂਕਿ Dr.sukhi ਇੱਕ ਪਾਸਾ ਕਰ ਚੁੱਕਿਆ ਹੈ, Manpreetsinghayali ਇੱਕ ਪਾਸਾ ਕਰ ਚੁੱਕਿਆ ਹੈ। ਤਾਂ ਵਿਧਾਨ ਸਭਾ ਸੈਸ਼ਨ ਦੇ ਵਿੱਚ ਸਾਰੀ ਜ਼ਿੰਮੇਵਾਰੀ ਹੁਣ Ganievekaur ਮਜੀਠੀਆ ਦੇ ਆਲੇ ਦੁਆਲੇ ਘੁੰਮਦੀ ਵਿਖਾਈ ਦੇਗੀ। ਤਾਂ ਇਸ ਦੇ ਨਾਲ ਹੀ ਵਿਰੋਧੀ ਧਿਰ ਵੀ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰੇਗੀ। ਬਹੁਤ ਸਾਰੇ ਤਮਾਮ ਮੁੱਦੇ ਪੰਜਾਬ ਨਾਲ ਸੰਬੰਧਿਤ ਨੇ, ਪੰਜਾਬ ਦੇ ਲਾਅ ਐਂਡ ਆਰਡਰ ਨੂੰ ਲੈ ਕੇ ਜਿਸ ਤਰ੍ਹਾਂ ਦੀ ਇੱਕ ਚਿੱਠੀ ਕੇਂਦਰੀ ਟਰਾਂਸਪੋਰਟ ਮੰਤਰੀ ਨਿਤਿਨ ਗਡਕਰੀ ਨੇ ਪੰਜਾਬ ਸਰਕਾਰ ਨੂੰ ਇਸ ਕਰਕੇ ਪਾਈ ਸੀ ਕਿ ਦਿੱਲੀ ਅੰਮ੍ਰਿਤਸਰ ਕਟੜਾ ਐਕਸਪ੍ਰੈਸ ਦੇ ਉੱਤੇ ਜਿਹੜਾ ਨਿਰਮਾਣ ਚੱਲ ਰਿਹਾ, ਤਾਂ ਠੇਕੇਦਾਰਾਂ ਨੂੰ ਧਮਕੀਆਂ ਦਿੱਤੀਆਂ ਜਾ ਰਹੀਆਂ ਜਾਨੋਂ ਮਾਰਨ ਦੀਆਂ। ਮੁੱਖ ਸਕੱਤਰ ਨੂੰ ਦਖਲ ਦੇਣਾ ਪਿਆ, ਪੰਜਾਬ ਪੁਲਿਸ ਦੇ ਡੀਜੀਪੀ ਨੂੰ ਮਾਮਲਾ ਦਰਜ ਕਰਨਾ ਪਿਆ। ਨਿਤਿਨ ਗਡਕਰੀ ਨੇ ਇੱਥੋਂ ਤੱਕ ਚੇਤਾਵਨੀ ਚਿੱਠੀ ਲਿਖ ਕੇ ਦਿੱਤੀ ਸੀ ਕਿ ਪੰਜਾਬ ਦੇ ਵਿੱਚ ਚੱਲਦੇ ਪ੍ਰੋਜੈਕਟ ਪ੍ਰਭਾਵਿਤ ਹੋ ਸਕਦੇ ਆ, ਤੇ ਇਸ ਦਾ ਸਭ ਤੋਂ ਵੱਡਾ ਕਾਰਨ ਇਹ ਹੈ ਕਿ ਪੰਜਾਬ ਸਰਕਾਰ ਲਾਅ ਐਂਡ ਆਰਡਰ ਦੇ ਮਸਲੇ ਤੇ ਫੇਲ ਚੁੱਕੀ ਹੈ। ਸੁਭਾਵਿਕ ਹੈ ਕਿ ਵਿਧਾਨ ਸਭਾ ਦਾ ਜਦੋਂ ਸੈਸ਼ਨ ਭਖੇਗਾ ਤਾਂ ਪ੍ਰਤਾਪ ਸਿੰਘ ਬਾਜਵਾ ਤਾਂ ਹੋਰ ਬਹੁਤ ਸਾਰੇ ਕਾਂਗਰਸ ਦੇ ਵਿਧਾਇਕ ਸਰਕਾਰ ਨੂੰ ਘੇਰਨ ਦੀ ਕੋਸ਼ਿਸ਼ ਕਰਨਗੇ। ਤਾਂ ਵੇਖਣਾ ਹੋਏਗਾ ਕਿ ਸਰਕਾਰ ਕਿਸ ਤਰ੍ਹਾਂ ਦੇ ਮਤੇ ਲੈ ਕੇ ਆਉਂਦੀ ਹੈ, ਕਿਉਂਕਿ ਸਰਕਾਰ ਮਾਲਵਾ ਨਹਿਰ ਕੱਢਣ ਜਾ ਰਹੀ ਹੈ। ਨਹਿਰਾਂ ਦਾ ਨਿਰਮਾਣ ਕਰਨ ਨੂੰ ਲੈ ਕੇ ਸਰਕਾਰ ਨੇ ਸਥਿਤੀ ਸਪਸ਼ਟ ਕੀਤੀ ਹੈ ਕਿ ਪਾਣੀ ਵੱਡਾ ਸੰਕਟ ਬਣ ਚੁੱਕਾ ਹੈ। ਤਾਂ ਵਿਧਾਨ ਸਭਾ ਦਾ ਸੈਸ਼ਨ ਹੰਗਾਮੇ ਭਰਪੂਰ ਰਹੇਗਾ। ਤਾਂ ਵੇਖਣਾ ਹੋਏਗਾ ਕਿ ਇਹ ਸੈਸ਼ਨ ਕਿਸ ਢੰਗ ਦੇ ਨਾਲ ਕਿਸ ਤਰ੍ਹਾਂ ਸਿਰੇ ਲੱਗਦਾ ਹੈ। ਇਸ ਦੇ ਨਾਲ ਹੀ ਰਾਮ ਰਹੀਮ ਦਾ ਮਸਲਾ ਇੱਕ ਵਾਰ ਫਿਰ ਵਿਵਾਦਾਂ ਵਿੱਚ ਪੰਜਾਬ ਦੀ ਸਿਆਸਤ ਦੇ ਵਿੱਚ ਇਸ ਕਰਕੇ ਭਖਦਾ ਕਿ ਬਾਰ-ਬਾਰ ਰਾਮ ਰਹੀਮ ਨੂੰ ਪਰੋਲ ਦਿੱਤੀ ਜਾਂਦੀ ਹੈ। ਹਰਿਆਣਾ ਸਰਕਾਰ ਆਪਣੇ ਜੇਲ੍ਹ ਮੈਨੂਅਲ ਦੇ ਵਿੱਚ ਵੱਡੀਆਂ ਤਰਮੀਮਾਂ ਕਰਦੀ ਹੈ ਤੇ ਰਾਮ ਰਹੀਮ ਨੂੰ ਰਾਹਤ ਇਸ ਕਰਕੇ ਦਿੰਦੀ ਹੈ ਕਿ ਡੇਰਾ ਫੈਕਟਰ ਦੇ ਨਾਲ ਜੁੜੀ ਹੋਈ ਆ ਵੋਟ, ਤੇ ਆਉਣ ਵਾਲੇ ਕੁਝ ਮਹੀਨਿਆਂ ਦੇ ਵਿੱਚ ਹਰਿਆਣਾ ਸਰਕਾਰ ਦੀ ਵਿਧਾਨ ਸਭਾ ਚੋਣ ਹੋਣੀ ਹੈ, ਤਾਂ ਇਸੇ ਕਰਕੇ 21 ਦਿਨਾਂ ਲਈ ਰਾਮ ਰਹੀਮ ਨੂੰ ਇਹ ਪਰੋਲ ਦਿੱਤੀ ਗਈ ਹੈ। ਤਾਂ ਬਹੁਤ ਸਾਰੇ ਸਿਆਸਤਦਾਨ, ਸਿਆਸੀ ਧਿਰਾਂ ਸਵਾਲ ਖੜੇ ਕਰ ਰਹੀਆਂ ਕਿ ਰਾਮ ਰਹੀਮ ਨੂੰ ਬਾਰ-ਬਾਰ ਪਰੋਲ ਕਿਉਂ? ਬੇਸ਼ੱਕ ਇਸ ਮਸਲੇ ਦੇ ਉੱਤੇ ਸਰਕਾਰ ਦਾ ਆਪਣਾ ਪ੍ਰੈਰੋਗੇਟਿਵ ਹੁੰਦਾ ਹੈ, ਪਰੰਤੂ ਇਸ ਦੇ ਪਿੱਛੇ ਸਰਕਾਰਾਂ ਦਾ ਸਿਆਸੀ ਏਜੰਡਾ ਦਿਖਾਈ ਦੇ ਰਿਹਾ। ਸਿੱਧੇ ਤੌਰ ਤੇ ਡੇਰਾ ਫੈਕਟਰ ਦੇ ਨਾਲ ਜੁੜੀ ਹੋਈ ਉਹ ਵੋਟ ਵੀ ਦਿਖਾਈ ਦੇ ਰਹੀ ਹੈ, ਜਿਹੜੀਆਂ ਸੱਤਾ ਵਿੱਚ ਰਹਿਣ ਵਾਲੀਆਂ ਸਰਕਾਰਾਂ ਨੇ, ਸਿਆਸੀ ਧਿਰਾਂ ਨੇ ਹਾਸਲ ਕਰਨੀ ਹੁੰਦੀ ਹੈ। ਤਾਂ ਬਾਰ-ਬਾਰ ਰਾਮ ਰਹੀਮ ਨੂੰ ਦਿੱਤੀ ਜਾ ਰਹੀ ਪਰੋਲ ਨੂੰ ਸਿਆਸੀ ਏਜੰਡੇ ਨਾਲ ਦੇਖ ਕੇ ਜੋੜਿਆ ਜਾ ਰਿਹਾ ਹੈ, ਤੇ ਇਸ ਗੱਲ ਦਾ ਮਸਲਾ ਵੀ ਉੱਠ ਰਿਹਾ ਕਿ ਜਿਨ੍ਹਾਂ ਨੇ ਆਪਣੀਆਂ ਸਜ਼ਾਵਾਂ ਪੂਰੀਆਂ ਕਰ ਲਈਆਂ, ਆਖਰ ਉਹਨਾਂ ਨੂੰ ਜ਼ਮਾਨਤਾਂ ਕਿਉਂ ਨਹੀਂ, ਆਖਰ ਉਹਨਾਂ ਨੂੰ ਪਰੋਲ ਕਿਉਂ ਨਹੀਂ, ਤੇ ਜਿਹੜੀ ਪਰੋਲ ਰਾਮ ਰਹੀਮ ਨੂੰ ਦਿੱਤੀ ਜਾ ਰਹੀ ਹੈ ਆਖਰ ਕਿਸ ਆਧਾਰ ਤੇ ਕਿਉਂ ਦਿੱਤੀ ਜਾ ਰਹੀ ਹੈ।